ਲੁਧਿਆਣਾ ਸ਼ਹਿਰ 'ਚ ਇੱਕ ਵਾਰ ਫੇਰ ਗੁੰ*ਡਾ*ਗ*ਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਮਾਮਲਾ ਲੁਧਿਆਣਾ ਸ਼ਹਿਰ ਦੇ ਸਮਰਾਲਾ ਚੌਂਕ ਦਾ ਹੈ, ਜਿੱਥੇ ਕਿ ਦੇਖ ਸਕਦੇ ਹੋ ਸੀਸੀਟੀਵੀ ਫੁਟੇਜ ਦੇ ਵਿੱਚ ਕਿਸ ਤਰ੍ਹਾਂ ਪੰਜ ਤੋਂ ਛੇ ਲੋਕ ਆ ਕੇ ਇੱਕ ਬੰਦੇ ਨਾਲ ਬਹੁਤ ਬੇਰਹਿਮੀ ਨਾਲ ਕੁੱਟਮਾਰ ਕਰ ਰਹੇ ਨੇ। ਆਜੋ ਜਾਣਦੇ ਹਾਂ ਕੀ ਹੈ ਸਾਰਾ ਮਾਮਲਾ ਤੇ ਮੌਕੇ ਤੇ ਪਹੁੰਚੀ ਪੁਲਿਸ ਦਾ ਕੀ ਹੈ ਕਹਿਣਾ।
ਭਾਜੀ, ਇਹ ਸਾਰੀ ਫੋਟੋ ਲੈ ਲਓ, ਅੰਦਰ ਦੀ ਵੀ ਦੇਖੋ ਮਾੜੇ ਜਿਹਾ ਯਾਰ। ਰੋੜੇ ਚਲਾਏ ਭਾਜੀ, ਦੇਖੋ। ਗੱਲ ਕੀ ਹੈ? ਹੈਲੋ, ਇੱਥੇ ਤੱਕ ਵੱਟੇ ਆਏ ਹੋਏ ਆ। ਕੋਈ ਗੱਲ ਹੁਣ ਵੀ ਲੈ ਕੇ ਗਏ ਆ, ਕੋਈ ਗੱਲ ਨਹੀਂ, ਦੇਖਦੇ। ਹਲੋ, ਆ ਸਾਰਾ ਖੂਨ ਲੱਗਿਆ ਹੋਇਆ।
ਕੀ ਹੋਇਆ ਸੀਗਾ ਜੀ ਇੱਥੇ?
ਪਤਾ ਹੀ ਨਹੀਂ ਵੀਰੇ, ਮੈਂ ਤਾਂ ਆਪ ਹੁਣ ਆਇਆ। ਮੈਂ ਦੁਕਾਨ ਤੇ, ਇੱਥੇ ਮੁੰਡਾ ਆਇਆ ਹੈਗਾ ਮੇਰਾ ਨਾਲ, ਛੋਟਾ ਭਰਾ, ਉਹ ਬੈਠਾ ਸੀ, ਉਹਦੇ ਤੇ ਕਿਸੇ ਨੇ ਤੇਜ਼ ਧਾਰ ਦਾ ਹਮਲਾ ਕੀਤਾ। ਉਹ ਵੀ ਨਿਹੰਗ ਸਿੰਘ ਆ, ਉਹਨੇ ਆਪਣੀ ਕਿਰਪਾਨ ਕੱਢੀ ਬ- ਜਵਾਬ ਚ। ਕੈਮਰੇ ਸਾਰੀ ਰਿਕਾਰਡਿੰਗ ਹੈ, ਦੇਖ ਕੇ ਦੱਸ ਦੇ ਬਾਕੀ।
ਠੀਕ ਹੈ ਜੀ, ਕੌਣ ਸੀਗੇ ਬੰਦਾ ਪਤਾ?
ਪਤਾ ਨਹੀਂ, ਕੁਝ ਨਹੀਂ ਪਤਾ ਵੀਰੇ ਹਲੇ, ਕੁਝ ਨਹੀਂ ਪਤਾ ਵੀਰੇ, ਕੁਝ ਨਹੀਂ ਪਤਾ ਹਲੇ।
ਕਿੰਨੇ ਕੋ ਜਾਣੇ ਸੀਗੇ ਜੀ ਉਹ?
ਭਾਜੀ, ਕੁਝ ਨਹੀਂ ਆਈਡੀਆ, ਕੈਮਰੇ ਰਿਕਾਰਡਿੰਗ ਦੇਖ ਕੇ ਦੱਸਾਂਗਾ।
ਹਾਂਜੀ।
ਦਸ ਬਾਰਾਂ ਜਣੇ ਸੀਗੇ, ਬੋਤਲਾਂ ਚਲਦੀਆਂ ਪਈਆਂ ਸੀਗੀਆਂ ਉਧਰੋਂ।
ਅੱਛਾ।
ਹਾਂਜੀ।
ਚੱਲੇ ਚੱਲੇ ਸਿਵਲ ਹੀ ਚੱਲੇ, ਕੋਈ ਗੱਲ ਨਹੀਂ।
ਕੀ ਇਕੱਲੇ ਬੰਦੇ ਨੂੰ ਘੇਰ ਕੇ ਕੁੱਟਿਆ ਜਾਂ ਕਿਸ ਤਰ੍ਹਾਂ?
ਇਹ ਤਾਂ ਨਹੀਂ ਸਰ, ਅਸੀਂ ਜਦੋਂ ਉਤਰੇ ਆ ਈ ਰਿਕਸ਼ਾ ਤੋਂ, ਉਦੋਂ ਉਧਰੋਂ ਬੋਤਲਾਂ ਚਲਦੀਆਂ ਪਈਆਂ ਸੀਗੀਆਂ।
ਅੱਛਾ।
ਹਾਂਜੀ।
ਵਗੈਰਾ ਕੁਛ ਨਹੀਂ ਆਈ ਇੰਨੇ ਟਾਈਮ ਦੀ ਇੱਥੇ?
ਵੀਰੇ, ਆਏ ਸੀ ਦੋ ਜਣੇ, ਆ ਕੇ ਚੁੱਪ ਕਰਾ ਕੇ ਮੁੜ ਗਏ।
ਹਾਂਜੀ।
ਉਹ ਸਿੱਧੀਆਂ ਇੱਟਾਂ ਰੋੜੇ ਚਲਾ ਰਹੇ ਸੀ, ਕਿਰਪਾਨਾਂ ਮਾਰ ਰਹੇ ਸੀ।
ਅੱਛਾ ਜੀ।
ਸਿੰਘ ਬੈਠਾ ਸੀ ਕਾਊਂਟਰ ਤੇ ਕੋਈ।
ਅੱਛਾ।
ਉਹਦੇ ਮਾਰੀਆਂ ਜੀ।
ਅੱਛਾ ਜੀ, ਜ਼ਿਆਦਾ ਵੱਜ ਗਈ ਉਹਤੇ ਜੀ?
ਉਹਦੇ ਜ਼ਿਆਦਾ ਵੱਜੀਆਂ ਵੀਰੇ, ਕਾਫੀ ਆ ਜਗ੍ਹਾ, ਦੋ ਤਿੰਨ ਜਗ੍ਹਾ ਟੱਕ ਨੇ।
ਨਹੀਂ ਪਤਾ ਲੱਗਾ ਕੌਣ ਸੀਗੇ ਬੰਦੇ ਤੇ ਕਿੱਧਰੋਂ ਆਏ?
ਪਤਾ ਨਹੀਂ, ਸਵਾਰੀ ਤੌਰ ਤੇ ਆਏ ਸੀ, ਹੁਣ ਪਤਾ ਨਹੀਂ ਕੌਣ ਸੀਗੇ ਕੌਣ।
ਅੱਛਾ, ਕਿੰਨੇ ਕੋ ਜਾਣੇ ਸੀਗੇ ਜੀ?
ਉਹ ਸੀਗੇ ਸੱਤ ਅੱਠ ਜਣੇ ਵੀਰੇ, ਮੁੰਡੇ, ਦੋ ਲੇਡੀ ਸੀ ਨਾਲ।
ਠੀਕ।
ਉਹਨਾਂ ਦੇ, ਹਾਂਜੀ।
ਠੀਕ ਹੈ ਜੀ। ਅੱਛਾ, ਉਹ ਬੰਦੇ ਜਿਹੜੇ, ਅੱਛਾ ਜੀ।
ਹਾਂਜੀ।
ਠੀਕ ਹੈ ਜੀ, ਪਤਾ ਨਹੀਂ ਲੱਗੇ ਕਿੱਧਰੋਂ ਦੀ ਆਏ ਉਹ ਜੀ?
ਦੋ ਮੁਲਾਜ਼ਮ ਹੁਣ ਤੱਕ ਖੜੇ ਸੀਗੇ, ਦੋ ਮੁਲਾਜ਼ਮ ਹੁਣ ਤੱਕ ਖੜੇ ਸੀਗੇ ਭਾਜੀ।
ਅੱਛਾ ਜੀ।
ਹਾਂ।
ਤੇ ਹੁਣ ਮੁਲਾਜ਼ਮ ਕਿੱਥੇ ਚਲੇ ਗਏ ਜੀ?
ਬਸ ਉਹਨਾਂ ਨੇ ਇੱਥੇ ਆਣਾ ਜ਼ਰੂਰੀ ਨਹੀਂ ਸਮਝਿਆ ਬਸ।
ਠੀਕ ਹੈ ਜੀ।
ਆਹ ਸਾਹਮਣੇ ਖੜੇ ਸੀ।
ਸਾਹਮਣੇ ਭੱਜ ਗਏ, ਅਗਲਾ ਕਹਿੰਦਾ ਅਸੀਂ ਕਾਹਨੂੰ ਫਸਣਾ।
ਸਵਾਰੀ ਪਾਓ ਆਪਣੀ।
ਭਾਜੀ, ਕੀ ਹੋਇਆ ਸੀਗਾ ਜੀ?
ਭਾਜੀ, ਉਹ ਤਾਂ ਅਸੀਂ ਤਾਂ ਅੰਦਰਲੇ ਪਾਸੇ ਬੈਠੇ ਸੀਗੇ।
ਹਾਂਜੀ।
ਉਹ ਜਿੱਦਾਂ ਹੀ ਬਾਹਰ ਆ ਕੇ ਨਾ ਕੋਈ ਇਹਨਾਂ ਦੀ ਆਪਸ ਵਿੱਚ ਪਹਿਲਾਂ ਦੀ ਕੋਈ ਗੱਲਬਾਤ ਹੋਣੀ ਆ।
ਹਾਂ ਹਾਂ।
ਠੀਕ ਹੈ, ਤੇ ਉਹ ਆ ਕੇ ਬਸ ਉਹਨਾਂ ਨੇ ਇਹੀ ਕੀਤਾ ਵੀ ਉਹਨੂੰ ਖਿੱਚ ਕੇ ਬਾਹਰਲੇ ਪਾਸੇ ਮਾਰਨਾ ਸ਼ੁਰੂ ਕਰਤਾ।
ਅੱਛਾ, ਕਿੰਨੇ ਕੁ ਜਾਣੇ ਸੀਗੇ ਭਾਜੀ ਉਹ?
ਭਾਈ, ਚਾਰ ਪੰਜ ਜਣੇ ਇਕੱਠੇ ਆਏ ਸੀਗੇ।
ਅੱਛਾ, ਕੋਈ ਹਥਿਆਰ ਵੀ ਸੀਗੇ ਉਹਨਾਂ ਕੋਲ ਕੋਈ?
ਹਥਿਆਰ ਦਾ ਭਾਜੀ ਕੁਝ ਪਤਾ ਨਹੀਂ ਹੈਗਾ, ਪਰ ਉਹਨਾਂ ਨੇ ਮਾਰਿਆ ਬਹੁਤ ਆ, ਕੜਿਆਂ ਨਾਲ ਮਾਰਿਆ ਉਰੇ ਆ ਬਾਈ ਦੇ।
ਅੱਛਾ।
ਕਾਫੀ ਨਿਕਲਿਆ ਸੀ ਉਹ ਖੂਨ ਖਾਨ।
ਠੀਕ ਹੈ।
ਸਰ, ਤੁਸੀਂ ਅੱਜ ਇੱਥੇ ਪਹੁੰਚੇ ਹੋ, ਪਤਾ ਲੱਗਿਆ ਜੀ ਇੱਥੇ ਲੜਾਈ ਹੋਈ ਹੈ?
ਹਾਂਜੀ।
ਕੀ ਕਾਰਨ ਰਹੇ, ਪਤਾ ਲੱਗਿਆ ਕੁਝ?
ਵੀ ਇਹਨਾਂ ਬੱਸਾਂ ਬੱਸਾਂ ਦੇ ਸਵਾਰੀ ਸੋਰੀ ਤੋਂ ਹੋਇਆ।
ਅੱਛਾ।
ਹਾਂ, ਬੱਸਾਂ ਦੀ ਨਾ ਜਿੱਦਾਂ ਇਹਨਾਂ ਦਾ ਇਹ ਦਫ਼ਤਰ ਆ ਵੀ ਉਹ ਤੋਂ ਕੋਈ ਸਵਾਰੀ ਸੂਰ ਤੋਂ ਆਈ ਹੋਣੀ ਆ ਵੀ ਤਾਂ ਕਰਕੇ ਇਹ ਹੋਇਆ ਲੜੇ ਝਗੜਾ।
ਪਤਾ ਲੱਗਾ ਕਿੰਨੇ ਕੁ ਬੰਦਿਆਂ ਨੇ ਹਮਲਾ ਕੀਤਾ ਉਹਦੇ ਤੇ ਜਾਂ ਉਸ- ਜਿਹਦੇ ਤੇ ਸੱਟ ਵੱਜੀ ਉਹਦੇ ਕਿੰਨੇ ਕੁ ਸੱਟ?
ਉਹ ਕਹਿੰਦੇ ਕਹਿੰਦੇ ਤਿੰਨ ਚਾਰ ਬੰਦੇ ਸੀ।
ਅੱਛਾ ਜੀ।
ਹਾਂਜੀ।
ਕੀ ਉਹਨਾਂ ਕੋਲ ਕੋਈ ਹਥਿਆਰ ਵਗੈਰਾ ਸੀਗਾ, ਕੋਈ ਵੀਡੀਓ ਵਗੈਰਾ ਆਈ ਹੈ ਜੀ?
ਨਹੀਂ ਨਹੀਂ ਕੋਈ ਨਹੀਂ ਨਹੀਂ ਕੋਈ ਕੜਾਈ ਕੜੇ ਕੋੜੇ ਵੱਜੀ ਹੱਥ ਜਿੱਦਾਂ ਹੱਥ ਕੜੇ ਆ।
ਤੇ ਉਹ ਬੰਦੇ ਦੀ ਕਿੱਦਾਂ ਦੀ ਕੰਡੀਸ਼ਨ ਕਿੱਦਾਂ ਦੀ ਜਿਹਦੇ ਸੱਟ ਵੱਜੀ ਹੈ ਜੀ?
ਹੁਣ ਠੀਕ, ਹੁਣ ਇਹ ਜਾ ਕੇ ਸਿਵਲ ਹਸਪਤਾਲ ਪਤਾ ਲੱਗਿਆ, ਇਹ ਦੇਖਦੇ ਚੈੱਕ ਕਰਦੇ ਆ।
ਠੀਕ ਹੈ।